ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਡਰੱਗ ਮਾਫੀਆ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਕ੍ਰਾਸ ਬਾਰਡਰ ਹੈਰੋਇਨ ਕਾਰਟਲ ਨੂੰ ਬੇਨਕਾਬ ਕੀਤਾ ਹੈ। ਇਹ ਆਪਰੇਸ਼ਨ ਦੌਰਾਨ ਕੁੱਲ 9 ਸਮਗਲਰ ਗ੍ਰਿਫਤਾਰ ਕੀਤੇ ਗਏ ਹਨ, ਜਦਕਿ ਹੈਰੋਇਨ ਦੀ ਕੁੱਲ ਬਰਾਮਦਗੀ 20 ਕਿਲੋ 194 ਗ੍ਰਾਮ ਤੱਕ ਪਹੁੰਚ ਗਈ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ।
12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ। ਬੇਸਿਕਲੀ ਇਹ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਏਰੀਏ 'ਚ ਜਿਹੜੇ ਆਪਰੇਟ ਕਰਦੇ ਆ। ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ, ਪੰਜ ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਹੈ, ਛੇਹਰਟੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ FIR ਹੈ, ਉਹ 'ਚ ਪੰਜ ਮੁਲਜ਼ਮ ਫੜੇ ਸੀਗੇ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਤੇ ਗੁਰਸੇਵਕ ਦੀ, ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ, ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ, ਗੁਰਭੇਜ ਤੇ ਗੁਰਦਿੱਤ, ਇਹ ਨਾਰਲਾ ਪਿੰਡ ਹੈ ਤਰਨਤਾਰਨ ਡਿਸਟ੍ਰਿਕਟ ਦਾ, ਉੱਥੋਂ ਦੇ ਰਹਿਣ ਵਾਲੇ ਆ। ਇਹ ਦੋਨੋਂ ਇੱਕ ਪਾਕ ਬੇਸਡ ਸਮਗਲਰ ਇਹਦੇ ਚ ਨਵਾਂ ਆਇਆ ਪਠਾਨ, ਉਹਦੇ ਨਾਲ ਇਨ ਟੱਚ ਸੀਗੇ ਤੇ ਹੀਰੋਇਨ ਦਾ ਵੱਡਾ ਕੰਮ ਕਰ ਰਹੇ ਸੀ ਉਸ ਏਰੀਏ 'ਚ। ਗੁਰਭੇਜ ਸਿੰਘ ਜਿਹੜਾ ਫਾਦਰ ਆ, ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ, ਮਤਲਬ ਉੱਥੇ ਉਹਨਾਂ ਨੇ ਆਪਸ 'ਚ ਆਪ ਜਿਹੜੀ ਮਿਲੀ ਭੁਗਤ ਨਾਲ, ਕਿਉਂਕਿ ਡੱਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ, ਚਰੀ ਵਗੈਰਾ ਬੀਜਦਾ, ਉੱਥੇ ਡ੍ਰੌਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ across the international border drone ਰਾਹੀਂ। ਔਰ ਚਰੀ ਦੇ ਖੇਤ 'ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤੇ ਛੁਪ ਜਾਂਦੀ ਹੈ, ਤੇ ਆਪਣੇ ਖੇਤ ਦੇ ਵਿੱਚੋਂ ਚੁੱਕਣੀ ਬੜੀ ਸੌਖੀ ਹੈ। ਮਲਕੀਤ ਸਿੰਘ ਦਾ ਵੀ ਰਾਬਤਾ ਬਾਹਰ ਸੀਗਾ ਤੇ ਗੁਰਭੇਜ ਤੇ ਗੁਰਦਿੱਤ ਜਿਹੜੇ ਪਿਓ ਪੋਤੇ ਨੂੰ ਨਾਲ ਵਰਤਦੇ ਸੀ, ਕਿਉਂਕਿ ਇਹਦਾ ਜ਼ਮੀਨ ਵੀ ਉੱਥੇ ਸੀਗੀ। ਉਹਨਾਂ ਤੋਂ ਪਹਿਲਾਂ ਜਿਹੜੀ ਹੈ 10 ਕਿਲੋ ਹੀਰੋਇਨ ਫੜੀ ਗਈ। ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਜਿਹੜਾ ਹੁੰਦਾ ਵਾੜਾ, ਉਹਦੇ 'ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ, ਉੱਥੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ, ਪਾਕਿਸਤਾਨ ਬੇਸਡ ਸਮਗਲਰਸ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਅਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ, ਉਹ ਫੜਿਆ। ਉਹ ਤੋਂ ਸਾਨੂੰ 2 ਕਿਲੋ ਹੀਰੋਇਨ ਤੇ ਇੱਕ ਬੜਾ ਸੋਫਿਸਟੀਕੇਟਡ .30 ਬੋਰ ਦਾ ਪਿਸਟਲ ਮਿਲਿਆ, ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੀ ਜਿਹੜੀ ਉਹ ਹੁੰਦੀ ਹੈ, ਜਿਹਨੂੰ ਦਰੀ ਕਹਿ ਸਕਦੇ ਆ, ਗਦੈਲਾ, ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ।